ਮੈਂ ਕਹਿੰਦਾ ਦਰਖਤਾਂ ਦਰਖਤਾਂ ਬਾਰੇ ਪਹਿਲਾਂ ਤਾਂ ਨਹੀਂ ਸੋਚਿਆ ਦਰਖਤਾਂ ਦੀਆਂ ਵੋਟਾਂ ਨਹੀਂ ਹੈਗੀਆਂ ਤੁਸੀਂ ਐਂ ਕਰੋ ਦਰਖਤਾਂ ਦੀਆਂ ਵੋਟਾਂ ਬਣਾ ਦੋ ਆ ਚੰਦੂ ਮਾਜਰੇ ਹੋਰੀਂ ਦਿਲਜੀਤ ਜੀ ਮੇ ਹੋਰੀਂ ਸੁਖਵੀਰ ਬਾਦਲ ਹੋਰੀ ਮੈਂ ਤੁਹਾਨੂੰ ਤਾਲੀਆਂ ਨੂੰ ਜੱਫੀਆਂ ਪਾਉਂਦੇ ਦਿਖਾਉ ਹਾਂ ਹਾਂ ਤੁਸੀਂ ਦੇਖੋ ਜੀ ਆ ਪ੍ਰਤਾਪ ਬਾਜਵਾ ਕਿਕਰ ਨੂੰ ਜੱਫੀ ਪਾਈ ਬੈਠਾ ਹੋਊਗਾ ਨਾਲ ਕਹੂਗਾ ਕਿ ਸਾਡੇ ਤਾਂ ਬਹੁਤ ਪੁਰਾਣੇ ਸੰਬੰਧ ਹੈ ਇਸ ਕਿਕਰ ਨਾਲ ਮੇਰੇ ਦਾਦਾ ਜੀ ਇਸੇ ਕਿਕਰ ਦੇ ਤੁੱਕਿਆਂ ਦਾ ਚਾਰ ਖਾਂਦੇ ਰਹੇ ਆ ਬਣਾ ਦਿਓ ਵੋਟਾਂ ਦਰਖਤਾ ਨਹੀਂ ਆ ਤਾਂ ਦਰਖਤਾ ਨਹੀਂ ਮਨਤਾ ਕਰਦੇ ਦੇਖੋ ਤੁਸੀਂ ਇਹ ਵੀ ਤੁਹਾਡੇ ਕੱਲੇ ਕੱਲੇ ਪੱਤੇ ਦੀ ਰਖਵਾਲੀ ਕਰਾਂਗੇ ਵੋਟਾਂ ਪਾ ਦਿਓ ਬਸ ਸਾਨੂੰ ਐਂ ਤੁਸੀਂ ਨਹਿਰਾਂ ਦੀਆਂ ਕਸੀਆਂ ਦੀਆਂ ਵੋਟਾਂ ਬਣਾ ਦਿਓ ਆ ਚੰਦੂ ਮਾਜਰੇ ਹੋਰੀ ਮੈਂ ਤੁਹਾਨੂੰ ਨੈਣਾ ਚ ਤਾਰੀਆਂ ਲਾਉਂਦੇ ਦਿਖਾਵਾਂਗੇ ਮੇਰਾ ਦਾਦੇ ਨੇ ਵੀ ਇੱਥੇ ਹੀ ਸਿੱਖੀ ਸੀ ਜਿਹੜੀ ਤਰਾਕੀ ਤੈਰਨਾ ਇਸੇ ਨਹਿਰ ਚ ਸਿੱਖਿਆ ਸੀ ਮੱਜਾ-ਮੁੱਜਾ ਵੀ ਇੱਥੇ ਨਿਵਾਉਂਦੇ ਰਿਹਾ ਬਹੁਤ ਪੁਰਾਣਾ ਸਬੰਧ ਹੈ ਇਸ ਨਹਿਰ ਨਾਲ ਬਸ ਆਹੀ ਹੈ ਨਾ ਵੋਟਾਂ ਨਹੀਂ ਹੈਗੀਆਂ ਉਹਨਾਂ ਦੀਆਂ ਪਲਾਂਨਾਂ ਬਾਰੇ ਕਿਸੇ ਨੇ ਸੋਚਿਆ ਨਹੀਂ ਆਪਾਂ ਸੋਚਾਂਗੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤ ਗੁਰੂ ਨਾਨਕ ਸਾਹਿਬ ਨੇ ਕਿਹਾ ਧਰਤੀ ਪਾਣੀ ਤੇ ਹਵਾ ਇਹ ਚੀਜ਼ਾਂ ਬਚਾਉਣੀਆਂ ਆਪਾਂ ਦਰਜੇ ਉਹ ਬਚਾਉਣੇ ਨੇ ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਇੱਕ ਜਕਾਰਾ ਛੱਡ ਕੇ ਮੇਰਾ ਹਾਸਲਾ ਸਾਡਾ ਸਾਰੀ ਟੀਮ ਦਾ ਬਣਾ ਦਿਓ ਬੋਲੇ ਸੋਨਹਾਲ ਸੋ ਇਹਨਾਂ ਨੂੰ ਜੋ ਮਰਜ਼ੀ ਸੋਚੀ ਜਾਣ ਦਿਓ ਆਪਾਂ ਨੇ ਕੀ ਲੈਣਾ ਤਾਂ ਕੱਲਾ ਵੋਟਾਂ ਹੀ ਸੋਚਦੇ ਆ ਜਿੱਥੇ ਵੋਟਾਂ ਉੱਥੇ ਜਾਂਦੇ ਆ ਉੱਥੇ ਹੱਥ ਬੰਦਦੇ ਆ ਹੋਰ ਇਹਨਾਂ ਨੇ ਕੋਈ ਲੈਣਾ ਦੇਣਾ ਨਹੀਂ ਇਧਰ ਉਧਰ ਸੋ ਆਪਾਂ ਪਹਿਲੀ ਵਾਰ ਹੋ ਰਿਹਾ ਕਿ ਪਾਣੀ ਵੀ ਆਊਗਾ ਕੱਸੀਆਂ ਟੇਲਾਂ ਤੇ ਵੀ ਪਾਣੀ ਪਹੁੰਚ ਗਿਆ ਕੱਸੀਆਂ ਰਜਵਾਹਾਂ ਚ ਪਾਣੀ ਪਹੁੰਚ ਰਿਹਾ ਹੈ ਇਹੋ ਜੇ ਓਵਰਪੇਚ ਬਣ ਰਹੇ ਨੇ ਹਜੇ ਹੋਰ ਬਣਨਗੇ